ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਸਾਰੇ ਠੀਕ ਠਾਕ ਆ ਜੀ? ਅਸੀਂ ਵੀ ਠੀਕ ਠਾਕ ਆ ਜੀ। ਤੇ ਟਾਈਮ ਹੈਗਾ ਤਕਰੀਬਨ 12 ਕੁ ਵੱਜ ਗਏ ਆ। ਆਪਾਂ ਪਹੁੰਚੇ ਸੀਗੇ Superstore, ਥੋੜੀ ਜਿਹੀ ਗਰੋਸਰੀ ਕਰਨੀ ਸੀਗੀ। ਆਪਣੇ ਘਰੇ ਆ ਰਹੇ ਆ ਕੱਲ ਨੂੰ ਗੈਸਟ, ਤੇ ਗੈਸਟਾਂ ਨੂੰ ਵੀ ਤੁਹਾਨੂੰ ਆਪਾਂ ਮਿਲਵਾਵਾਂਗੇ, ਦੱਸਾਂਗੇ ਕੱਲ ਵੀ ਕੌਣ ਆ ਰਿਹਾ। ਤੇ ਆਪਾਂ ਪਹੁੰਚ ਗਏ Superstore, ਆਪਾਂ ਦਿਖਾਉਂਦੇ ਹਾਂ ਅੰਦਰ ਚੱਲ ਕੇ ਤੁਹਾਨੂੰ। ਦੇਖੋ ਜੀ ਐਂਟਰੀ, ਦਿਖਾਉਂਦੇ ਆਪਾਂ ਕੀ ਕੀ ਸ਼ਾਪਿੰਗ ਕਰਦੇ ਆ। ਮੈਂ ਤੇ ਮਾਣੀ ਆ ਗਈਆਂ ਸੀ, ਥੋੜਾ ਮੋਟਾ ਜਿਹਾ ਸਮਾਨ ਸੀਗਾ ਲੈਣ ਵਾਲਾ। Superstore ਆਪਣੇ ਨਾ ਘਰ ਤੋਂ ਨੇੜੇ ਪੈਂਦਾ, ਇੱਥੇ ਤਾਂ ਭਲਾ ਤੁਰ ਕੇ ਵੀ ਆ ਜਾਈਏ, ਤਾਂ ਕਰਕੇ ਫਿਰ ਜ਼ਿਆਦਾ ਇੱਥੇ ਹੀ ਆਈਦਾ। ਆ ਸੇਲ ਰੇਟ ਤੇ ਲੱਗੇ ਆ। ਡੇਲੀ ਵਾਂਗੂ ਹੀ ਇੱਥੇ ਨਾ ਸੇਲ ਬਹੁਤ ਜ਼ਿਆਦਾ ਲੱਗਦੀ ਹੈ। ਸੋਹਣੇ ਹੁੰਦੇ ਆ। ਵਾਲਮਾਰਟ ਨਾਲੋਂ ਵਧੀਆ ਵੈਰਾਈਟੀ ਇੱਥੇ ਮਿਲ ਜਾਂਦੀ ਹੈ। ਲਓ ਜੀ, ਦੇਖੋ ਬਿਲਡਿੰਗਾਂ। ਆਪਾਂ ਪਹੁੰਚੇ ਹੈਗੇ ਆ ਜੂਸੀ ਜੂ UBC, ਹਾਂ UBC। ਇਹ ਨਾ ਥੋੜਾ ਸਾਈਡ ਤੇ ਆ ਵੈਨਕੂਵਰ ਤੋਂ, ਪਾਸੇ ਜੰਗਲ ਹੀ ਜੰਗਲ ਆ ਤੇ ਵਿਚਕਾਰ ਦੀ ਰੋਡ ਜਾ ਰਹੀ ਆ। UBC ਇੱਥੇ ਯੂਨੀਵਰਸਿਟੀ ਇਹਨਾਂ ਦਾ, ਆਪਦੀਆਂ ਹੀ ਇੱਥੇ ਹੈਗੇ ਆ ਅਪਾਰਟਮੈਂਟਾਂ, ਸਾਰਾ ਕੁਝ, ਤੇ ਬਹੁਤ ਵਧੀਆ ਤੇ ਸ਼ਾਂਤ ਏਰੀਏ ਦੇ ਵਿੱਚ ਬਹੁਤ ਸੋਹਣਾ ਸ਼ਹਿਰ ਆ, ਦੇਖਣ ਵਾਲਾ ਹੈ। ਇੱਕ ਵਾਰ ਅੱਗੇ ਆਏ ਸੀ, ਹਾਂ, ਤਾਂ ਕਾਫੀ ਦਿਖਾਉਂਦੇ ਤੁਹਾਨੂੰ ਰਸਤੇ 'ਚ ਜਾਂਦੇ ਵੀ ਜੰਗਲ ਕਾਫੀ ਜ਼ਿਆਦਾ। ਦੇਖੋ, ਇੱਧਰ ਵੀ ਜੰਗਲ ਹੀ ਜੰਗਲ ਜਾਂ ਵਿੱਚ ਪਾਰਕ ਬਣੇ ਹੋਏ ਆ ਤੇ ਵਿਚਾਲ ਦੀ ਰੋਡ ਜਾ ਰਹੀ ਹੈ। ਲਓ ਜੀ, ਹੁਣ ਧਨਵਿੰਦਰ ਤੇ ਮੈਂ ਚੱਲੀਆਂ ਸੀਗੀਆਂ ਬਾਹਰ ਤੇ ਰੀਆ ਕਹਿੰਦੀ ਮੈਂ ਵੀ ਨਾਲ ਜਾਣਾ। ਰੀਆ, ਸਾਰਿਆਂ ਨੂੰ ਬਾਏ ਕਰ, ਹਾਏ ਕਰ, ਹਾਏ। ਰੀਆ ਕਹਿੰਦੀ ਮੈਂ ਮੈਕਡੋਨਲਡ ਖਾਣਾ। ਹੁਣ ਆਪਾਂ ਰੀਆ ਨੂੰ ਲੈ ਕੇ ਚੱਲੇ ਆ ਮੈਕਡੋਨਲਡ ਖਵਾਉਣ ਵਾਸਤੇ, ਹੈ ਨਾ ਰੀਆ? Only fries. ਬੱਚੇ ਮੋਹ ਦੇ। ਪਹਿਲਾਂ ਮੇਰੇ ਕੋਲੇ ਗਈ ਸੀਗੀ, ਕਹਿੰਦੀ ਆ ਜਾਓ ਬਾਹਰ ਪਲੇ ਕਰ ਲਈਏ। ਫਿਰ ਹੁਣ ਸਾਡੇ ਨਾਲ ਆ ਗਈ, ਕਹਿੰਦੀ ਮੈਂ ਨਾਲ ਜਾਣਾ ਵਾ। ਤੇ ਆਪਾਂ ਦਿਖਾਉਨੇ ਆਪਾਂ। ਰੀਆ ਨੂੰ ਲੈ ਕੇ ਚੱਲੇ ਆ। ਲਓ ਜੀ, ਆਪਾਂ ਮੈਕਡੋਨਲਡ ਪਹੁੰਚ ਗਏ।
ਰੁਕ ਕੇ ਕਰਦੇ ਆ।
ਨਹੀਂ, ਹਜੇ ਕਿਹੜਾ ਆਈ ਜਾਂਦਾ। ਸਾਹਮਣੇ ਮੈਕਡੋਨਲਡ ਆ, ਰੋਡ ਪਾਰ ਕਰਕੇ ਜਾਵਾਂਗੇ। ਗੱਡੀਆਂ ਰੁਕੀਆਂ ਹੋਈਆਂ।
ਚਲੋ ਹੁਣ ਤੁਰ ਕੇ, ਓਕੇ, ਰੋਡ ਕ੍ਰਾਸ ਕਰਨਾ ਓਕੇ।
ਬਟਨ ਤਾਂ ਨੱਪ ਲਓ, ਨੱਪਿਆ ਨਹੀਂਗਾ। ਲੈ, ਉਹ ਕੌਣ ਆ? ਉਹ ਸਨੀ ਸੀਗਾ, ਹਾਰਨ ਮਾਰ ਕੇ ਗਿਆ ਹੈ। ਹੈ ਨਾ ਰੀਆ?
ਡੈਡਾ, ਡੈਡਾ।
ਡੈਡਾ। ਮੈਂ ਕਿਹਾ ਪਤਾ ਨਹੀਂ ਕੌਣ।
ਚਲੋ, let's go. ਇੱਧਰ ਦੇਖੋ।
Let's go, let's go.
ਕੀ ਹੈ? ਡੈਡਾ ਨਿਕਲੇ। Do you see him?
ਕੀ ਕਹਿੰਦੀ?
ਐਵੇਂ ਬੋਲੀ, ਬਹੁਤ ਲਾਹੌਰ ਚਕਾਉਂਦੀ ਹੈ ਵੀ।
ਰੀਆ, ਮੈਨੂੰ ਕੀ ਲੈ ਕੇ ਦਓਗੇ?
ਹਾਂ, ਬਰਗਰ? ਨੋ ਬਰਗਰ। ਅੱਜ ਕੋਈ ਬਰਗਰ ਨਹੀਂ ਖਾਣਾ। ਚਲੋ, ਇਹਨੂੰ ਪ੍ਰੈਸ।
ਚਲੋ। ਤੁਸੀਂ ਖਾਣਾ ਆਈਸਕ੍ਰੀਮ ਖਾਣੀ ਹੈ?
ਨਹੀਂ ਨਹੀਂ, ਚਾਹ ਪੀਤੀ
ਹੈ।
ਚਾਹ ਪੀਤੀ ਹੈ। ਨਹੀਂ, ਇਹਨੂੰ ਲੈ ਦੇ ਤੂੰ ਕੋਈ।
ਹੈਲੋ ਕਰ ਦੋ, ਹੈਲੋ ਕਰ ਦੋ।
ਲੋ ਜੀ, ਆਪਾਂ ਲੱਗੇ ਸੀਗੇ ਬਲੌਗ ਦੀ ਸਮਾਪਤੀ ਕਰਨ ਤੇ ਮੈਂ ਕਿਹਾ ਚੱਲ ਤੁਹਾਨੂੰ ਸੋਹਣਾ ਜਿਹਾ ਵਿਊ ਵੀ ਦਿਖਾ ਦਾਂ, ਹੈ ਨਾ? ਸੋਹਣੇ ਸੋਹਣੇ ਫਲਾਵਰ ਤੇ ਸ਼ਾਮ ਦਾ ਟਾਈਮ ਆ, ਸੋਹਣਾ ਜਿਹਾ ਬਾਹਰ ਦਾ ਵਿਊ ਮੈਂ ਕਿਹਾ ਦਿਖਾ ਕੇ ਆਪਾਂ ਫੇਰ ਹੀ ਵੀਡੀਓ the and ਕਰਦੇ ਹਾਂ। ਫੁੱਲ ਬਹੁਤ ਸੋਹਣੇ ਸੋਹਣੇ ਆ, ਹਰ ਇੱਕ ਤਰ੍ਹਾਂ ਦੇ ਫੁੱਲ ਆ ਇਸ ਵੀ ਆਪਣੇ ਕੈਨੇਡਾ ਦੇ ਵਿੱਚ ਹਰ ਇੱਕ ਤਰ੍ਹਾਂ ਦੇ। ਦੇਖੋ, ਚਲੋ ਜੀ, ਹੁਣ ਆਪਾਂ ਚੱਲਦੇ ਆਂ ਬਲੌਗ ਦੀ ਸਮਾਪਤੀ ਵੱਲ ਤੇ ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।